ਜੀ ਬਾਈ, ਕੀ ਹਾਲ ਆ ਸਾਰਿਆਂ ਦਾ? ਹੋਰ ਕਿੱਦਾਂ, ਠੀਕ ਹੋ ਸਾਰੇ? ਤੇ ਆਪਾਂ ਆ ਗਏ ਆਪਣੇ ਸੈਟਅਪ ਤੇ। ਸ਼ਾਮ ਦਾ ਟਾਈਮ ਆ, ਛੇ ਵੱਜ ਗਏ ਆ ਤੇ ਕਰਦੇ ਆ ਪਏ ਸ਼ੌਂਕ। ਹੁਣ ਆਪਾਂ ਅੰਡਰਟੇਕਰ ਨੂੰ ਬੰਦ ਕੀਤਾ ਆ, ਮਾਦੀਆਂ ਖੋਲੀਆਂ, ਸਲੇਟੀ ਪੱਠਾ ਖੋਲਿਆ, ਇਹ ਵੀ ਸਵੇਰ ਦਾ ਬੰਦ ਹੀ ਸੀਗਾ। ਹੁਣ ਇਹਨੂੰ ਸਾਰਾ ਦਿਨ ਖੋਲ ਕੇ ਜਾਇਆ ਕਰਾਂਗੇ। ਇਹਦਾ ਕਰਦੇ ਆ ਆਪਾਂ ਅਰੇਂਜਮੈਂਟ, ਕਿਉਂਕਿ ਇਹੋ ਆਪਣੇ ਠੀਕ ਹੋ ਗਿਆ ਹੁਣ ਤੇ ਫਿਰਤ ਮੰਗਦਾ ਜਾਨਵਰ। ਖੁੱਲਾ ਫਿਰੂਗਾ ਫਿਰ ਡਬਲ ਹੋ ਜਾਣਾ ਇਹਨੇ, ਭਰਨ ਲੱਗ ਪੈਣਾ, ਕਿਉਂਕਿ ਹੁਣ ਲੱਤਾਂ ਲੁੱਤਾਂ ਵਾਲੀ ਜਿਹੜੀ ਕਮੀ ਪੇਸ਼ੀ ਸੀਗੀ ਇਹਦੀ ਨਿਕਲ ਗਈ ਆ। ਇਹ ਰਾਣੀ ਖੇਤ ਦੀ ਬਿਮਾਰੀ ਵਿੱਚ ਆਇਆ ਸੀ ਪੱਠਾ ਆਪਣਾ ਤੇ ਬਾਬੇ ਨਾਨਕ ਦੀ ਮਿਹਰ ਨਾਲ ਬਚ ਗਿਆ। ਇਹਦਾ ਘੱਟੋ ਘੱਟ ਨੌ ਦਸ ਦਿਨ ਪੋਟ ਬੰਦ ਰਿਹਾ। ਤੇ ਪੋਟ ਆਪਾਂ ਚਲਾਇਆ ਕਿੱਦਾਂ ਆ, ਉਹਦੇ ਬਾਰੇ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਤੁਹਾਨੂੰ ਦੱਸਦੇ ਹਾਂ ਆਪਾਂ ਇਹਦੀ ਪੋਟ ਕਿੱਦਾਂ ਚਾਲੂ ਕੀਤੀ, ਕਿਉਂਕਿ ਪਹਿਲਾਂ ਆਪਾਂ ਜਿਹੜਾ ਆਪਣਾ ਐਕਸਪੈਰੀਮੈਂਟ ਕਰਦੇ ਹੁੰਦੇ ਆ, ਗੁੜ, ਕਾਲੀਆਂ ਮਿਰਚਾਂ, ਲੌਂਗ ਤੇ ਵੱਡੀਆਂ ਇਲਾਇਚੀਆਂ ਦਿੰਦੇ ਹੁੰਦੇ ਆ, ਉਹਦੇ ਨਾਲ ਇਹਦਾ ਪੋਟ ਚਾਲੂ ਨਹੀਂ ਹੋਇਆ। ਚਾਲੂ ਹੋ ਕੇ ਫੇਰ ਬੰਦ ਹੋ ਜਾਂਦਾ ਸੀ। ਤੇ ਐਂਡ ਤਾਂ ਫਿਰ ਇਹ ਹੋਇਆ ਕਿ ਇਹਨੇ ਧੌਣ ਵਿੱਚ ਵਾੜ ਲਈ, ਚਿਹਰਾ ਇਹਦਾ ਹੋ ਗਿਆ ਚਿੱਟਾ। ਹੂੰ ਕਿੱਦਾਂ? ਆ ਜਾ ਕਲਵੀਰਾ, ਆ ਗਿਆ ਯਾਰ ਆਪਣਾ, ਉਹ ਵੀ ਫੋਨ ਤੇ ਲੱਗਾ ਆ। ਆਪਣਾ ਯਾਰ ਆਇਆ ਅੱਜ। ਤੇ ਇਹਦਾ ਪੋਟ ਮੈਂ ਤੁਹਾਨੂੰ ਦੱਸਦਾ ਕਿੱਦਾਂ ਚਾਲੂ ਹੋਇਆ, ਫਿਰ ਐਂਡ ਤੇ ਪੋਟ ਚੱਲਣ ਦਾ ਸਬੱਬ ਕੀ ਬਣਿਆ। ਮੇਰੀ ਆਦਤ ਆ ਕਿ ਮੈਂ ਜਿੰਨੀ ਕੁ ਮੈਨੂੰ ਜਾਣਕਾਰੀ ਹੈਗੀ ਉਨੀ ਕੁ ਮੈਂ ਵਰਤਦਾ ਹੁੰਦਾ, ਤੇ ਜਿੱਥੋਂ ਮੈਨੂੰ ਕੁਛ ਨਾ ਪਤਾ ਲੱਗਿਆ ਆਪਾਂ ਉੱਥੋਂ ਪੁੱਛ ਵੀ ਲਈਦਾ, ਤੇ ਪੁੱਛਣ 'ਚ ਆਪਾਂ ਕਦੇ ਝਿਜਕ ਨਹੀਂ ਕੀਤੀ। ਇੱਧਰ ਲੈ ਕੇ ਆਉਣਾ ਇਹਨੂੰ ਪੱਠੇ ਨੂੰ, ਦੇਖੋ ਨਾਲੇ ਹੁਣ ਠੰਡਾ ਪੀ, ਸ਼ਾਈਨ ਫੜਦਾ ਪਿਆ ਪੱਠਾ। ਇੱਧਰ ਲੈ ਕੇ ਆਉਣਾ ਇਹਨੂੰ, ਇੱਧਰ ਛੱਡਦਾ ਇੱਕ ਮਿੰਟ। ਇਹ ਆ ਲੈ, ਇੱਥੇ ਛੱਡਦਾ। ਕੁੜੀਆ ਬਹਿ ਯਾਰ। ਤੇ ਇਹਦੀ ਪੋਟ ਫਿਰ ਨਾ ਆਪਣੇ ਇੱਕ ਗਰੁੱਪ ਚੱਲਦਾ, ਉਹਦੇ ਵਿੱਚ ਐਡ ਕੀਤਾ ਆਪਾਂ ਨੂੰ ਭਰਾ ਉਹਨਾਂ ਨੇ। ਉਹ 'ਚ ਬਹੁਤ ਪੁਰਾਣੇ ਉਸਤਾਦ ਬੰਦੇ ਐਡ ਆ। ਤੇ ਆਪਾਂ ਨੂੰ ਉੱਥੇ ਮੈਂ ਗਰੁੱਪ 'ਚ ਪੋਸਟ ਪਾਈ, ਮੈਂ ਕਿਹਾ ਭਾਜੀ ਆਪਣੇ ਹੱਥ ਖੜੇ ਹੋ ਗਏ ਆ ਤੇ ਆਪਣੇ ਛੇ ਸੱਤਾਂ ਸਾਲਾਂ ਦੇ ਤਜਰਬੇ ਦੇ ਵਿੱਚ ਜਿੱਦਾਂ ਆਪਾਂ ਸ਼ੌਂਕ ਕਰਦੇ ਆ, ਕਦੀ ਇਹਦਾ ਪੋਟ ਬੰਦ ਹੋਇਆ ਜਾਨਵਰ ਦਾ ਤਾਂ ਖੁੱਲ੍ਹ ਜਾਂਦਾ ਸੀ, ਇਹਦਾ ਖੁੱਲ੍ਹਦਾ ਨਹੀਂ ਪਿਆ ਪੋਟ। ਤੇ ਉੱਥੇ ਮੈਂ ਜਦੋਂ ਰਿਕਾਰਡ ਪਾਈ, ਭਾਜੀ ਉਹਨਾਂ ਨੇ ਇੱਕ ਨੇ ਦੱਸਿਆ ਮੈਨੂੰ ਤਰੀਕਾ, ਇੱਕ ਨੇ ਇੰਜੈਕਸ਼ਨ ਵਾਲਾ ਦੱਸਿਆ ਤੇ ਇੱਕ ਭਾਜੀ ਆਪਣਾ ਬਹਿ ਯਾਰ ਕੁਲਵੀਰ ਹੈਂ ਹਾਂ ਓਏ, ਇਹਨੂੰ ਜਪਜੀ ਸਾਹਿਬ ਦਾ ਪਾਠ ਕਰਨ ਲਾਇਆ, ਕਿਉਂਕਿ ਪਾਠ ਵੀ ਜ਼ਰੂਰੀ ਆ ਨਾ।
ਜਪਜੀ ਸਾਹਿਬ ਕਰਦਾ।
ਤੇ ਉਹ ਇੱਕ ਨੇ ਦੱਸਿਆ, ਕਹਿੰਦਾ ਭਾਜੀ ਪੁਰਾਣਾ ਉਸਤਾਦ ਬੰਦਾ ਉਹ ਵੀ, ਉਹਨਾਂ ਨੇ ਦੱਸਿਆ ਭਾਜੀ ਨੇ ਆਪਾਂ ਭਾਜੀ ਕਹਿੰਦਾ ਇੱਦਾਂ ਕਰ ਯਾਰ, ਹੈਗਾ ਤਰੀਕਾ ਥੋੜ੍ਹਾ ਗੰਦਾ ਆ, ਤੇ ਸਵੇਰੇ ਉੱਠਣਾ ਆ, ਜਿਹੜਾ ਆਪਣੇ ਮੂੰਹ 'ਚ ਥੁੱਕ ਆ ਉਹਨੂੰ ਥੁੱਕਣਾ ਨਹੀਂ ਉਹ, ਤੇ ਖੰਡ ਦੇ ਚਾਰ ਪੰਜ ਦਾਣੇ ਲੈ ਲੈਣੇ ਆ, ਮੂੰਹ ਦੇ ਵਿੱਚ ਉਹਨਾਂ ਨੂੰ ਇੱਦਾਂ ਇੱਦਾਂ ਕਰਕੇ ਹੈ ਨਾ, ਤੇ ਉਹ ਜਾਨਵਰ ਦਾ ਮੂੰਹ ਖੋਲ੍ਹ ਕੇ ਉਹਦੇ ਵਿੱਚ ਸੁੱਟ ਦੇਣੇ ਆ। ਕਿਉਂਕਿ ਉਹ ਉਹਦੇ ਕਹਿਣ ਦਾ ਮਤਲਬ ਇਹ ਸੀਗਾ, ਜਿਹੜੇ ਆਪਣੇ ਪਚ ਪਚਾਉਣ ਵਾਲੇ ਜਿਹੜੇ ਜਰਮ ਹੁੰਦੇ ਆ ਮੂੰਹ ਦੇ ਵਿੱਚ ਹੁੰਦੇ ਜੀ ਹੁੰਦੇ ਆ, ਇਹੋ ਉਹ ਇਹਦੇ ਮਰ ਗਏ ਸੀਗੇ, ਉਹ ਕਹਿੰਦਾ ਖਤਮ ਹੋ ਗਏ, ਤੇ ਉਹ ਜਿਹੜੇ ਤੁਸੀਂ ਆਪਣੇ ਜਰਮ ਕਹਿੰਦਾ ਇਹਨੇ ਮੂੰਹ 'ਚ ਸੁੱਟਣੇ ਆ, ਤੇ ਉਹ ਦੁਬਾਰਾ ਇਹਦੀ ਪੋਟ ਚੱਲ ਜੂਗੀ। ਮੈਂ ਤਿੰਨ ਚਾਰ ਦਿਨ ਲਗਾਤਾਰ ਇੱਦਾਂ ਹੀ ਕੀਤਾ। ਸਵੇਰ ਨੂੰ ਉੱਠਣਾ ਨੈਣੇ ਕਾਲਜ, ਤੇ ਜਿਹੜਾ ਮੂੰਹ ਦੇ ਵਿੱਚ ਆਪਣੇ ਥੁੱਕ ਹੁੰਦਾ, ਖੰਡ ਮੂੰਹ ਦੇ ਵਿੱਚ ਇੱਦਾਂ ਇੱਦਾਂ ਪਚੂਰ ਕੇ ਤੇ ਉਹ ਇਹਦੇ ਮੂੰਹ 'ਚ ਥੁੱਕਿਆ ਹੋਣੀ, ਇਹਦਾ ਪੋਟ ਚੱਲ ਪਿਆ ਜਾਨਵਰ ਦਾ ਉਦੋਂ ਬਾਅਦ।
ਹੋਰ ਸੁਣਾ ਕੁਲਵੀਰੇ, ਕਿੱਦਾਂ? ਕਿੱਥੇ ਆਉਣਾ?
ਤੇ ਨਾਲ ਫਿਰ ਮੈਂ ਇਹਨੂੰ ਪੈਰਾਸੀਟਾਮੋਲ ਬੱਚਿਆਂ ਵਾਲਾ ਹੁੰਦਾ ਸਿਰਪ ਦੋ ਐਮ ਐਲ ਦੇਈ ਗਿਆ, ਠੀਕ ਹੈ।
ਇੱਥੇ ਲਾਗੇ ਆ ਜਾ। ਹੈਂ?
ਉਹ ਜਿਹੜੀਆਂ ਲਾਰ ਆਪਣੀਆਂ ਲਾਰਾਂ ਹੁੰਦੀਆਂ ਨਾ, ਲਾਰਵਾ, ਉਹ ਦੇਣ ਇਹਦਾ ਪੋਟ ਚੱਲ ਪਿਆ ਤੇ ਜਾਨਵਰ ਤੁਹਾਡੇ ਸਾਹਮਣੇ ਆ। ਯਾਨੀ ਕਿ ਐਂਡ ਸੀਗਾ, ਇਹਦੀ ਉਮੀਦ ਖਤਮ ਸੀਗੀ ਇਹ ਜਾਨਵਰ ਦੀ ਵੀ ਇਹ ਬਚਣਾ ਨਹੀਂ ਉਹ, ਜਿਹਨੂੰ ਕਹਿੰਦੇ ਵੀ ਐਨ ਐਂਡ।
ਹੋਰ ਕੀ ਕਰਦਾ ਹੁਣ?
ਕੋਈ ਰਾਣੀ ਖੇਤ ਦੀ ਬਿਮਾਰੀ 'ਚ ਆਇਆ ਜਾਨਵਰ ਕਦੇ ਬਚਦਾ ਨਹੀਂ। ਜਦੋਂ ਮੈਂ ਸ਼ੌਂਕ ਕਰਨਾ ਸ਼ੁਰੂ ਕੀਤਾ ਸੀਗਾ, ਮੇਰੇ ਤਗੜੇ ਤਗੜੇ ਪੱਠੇ ਉਦੋਂ ਸਾਲ ਹੋਇਆ ਸ਼ੌਂਕ ਕਰਦੇ ਨੂੰ, ਉਦੋਂ ਮਰੇ ਸੀਗੇ, ਤੇ ਮੇਰੇ ਕੋਲੋਂ ਯਾਨੀ ਕਿ ਕਹਿ ਲਓ ਰਾਣੀ ਖੇਤ ਚੋਂ ਕੱਢ ਨਹੀਂ ਸੀ ਹੋਏ।
ਮੇਰਾ ਵੀ ਤਬਾਹ ਵਾਲਾ ਕੰਮ ਹੈ। ਡੇਢ ਡੇਢ ਦੋ ਸਾਲ ਹੋ ਗਏ ਮੈਂ ਸਹੁਰਿਆਂ 'ਚ ਨਹੀਂ ਗਿਆ।
ਦੂਜੀ ਆਪਾਂ ਉਮੀਦ ਨਹੀਂ ਛੱਡੀ, ਇਹ ਪੱਠੇ 'ਤੇ ਆਪਾਂ ਮਿਹਨਤ ਕੀਤੀ ਪੂਰੀ ਤੇ ਪੱਠਾ ਆਪਾਂ ਬਚਾ ਲਿਆ, ਤੇ ਤੁਹਾਡੇ ਸਾਹਮਣੇ ਫਿਰਦਾ ਪਿਆ, ਦਿਨ ਬਰ ਦਿਨ ਸ਼ਾਈਨ ਕਰਦਾ ਪਿਆ, ਕਿਉਂਕਿ ਇਹ ਸੁੱਕ ਗਿਆ, ਇਹਦਾ ਫੇਸ ਐਨ ਚਿੱਟਾ ਪੈ ਗਿਆ ਸੀ, ਇਹਦੀਆਂ ਗੱਲਾਂ ਵਿੱਚ ਨੂੰ ਵੜ ਗਈਆਂ ਤੇ ਇਕੱਠਾ ਜਿਹਾ ਹੋ ਕੇ ਖੜ੍ਹ ਗਿਆ ਇੱਕ ਜਗ੍ਹਾ।
ਹਾਂ। ਮੈਂ ਤਾਂ ਇੱਥੋਂ ਕੱਲ੍ਹ ਵੀ ਆਇਆ ਸੀ, ਮੈਨੂੰ ਉੱਥੋਂ ਫੋਨ ਆ ਗਿਆ, ਮੈਂ ਸਰਟੀਫਿਕੇਟ ਜਿਹਾ ਬਣਾਉਣਾ ਸੀ, ਪਤਾ ਨਹੀਂ ਉਹ ਬੰਦਾ ਵੈਰੀਫਿਕੇਸ਼ਨ ਵਾਲਾ ਆ ਗਿਆ ਪੁਲਿਸ ਵਾਲਾ, ਤੇ ਮੈਂ ਚੱਲ ਗਿਆ ਕੱਲ੍ਹ ਵੀ ਉੱਥੇ। ਮੈਂ ਇੱਕ ਦਿਨ ਕੱਲ੍ਹ ਤਾਂ ਮੈਂ ਦੋ ਕੁ ਮਿੰਟ ਬੈਠਾ ਹੀ ਚੱਲਿਆ, ਮੈਨੂੰ ਮੈਂ ਅੱਜ ਦੁਬਾਰਾ ਆਇਆ। ਕਹਿੰਦਾ ਤੂੰ ਵੀਜ਼ਾ ਵੀ ਆਇਆ? ਮੈਂ ਕਿਹਾ ਆਹੋ, ਤੇ ਮੈਂ ਹੁਣ ਦੁਬਾਰਾ ਆਇਆ ਸੀ, ਮੈਂ ਤਾਂ ਆ ਗਿਆ।
ਪਰ ਆਪਾਂ
ਮੈਂ ਕਿਹਾ ਫੋਨ ਕਰਕੇ ਕਹਿੰਦਾ ਚੱਲ ਠੀਕ।
ਜੇ ਆਪਾਂ ਜਾਨਵਰਾਂ ਤੋਂ ਕਮਾਈ ਕਰੀ ਦੀ, ਇਹਨਾਂ ਨੂੰ ਸਾਂਭੀਦਾ ਵੀ ਆ, ਤੇ ਆਪਾਂ ਉਮੀਦ ਨਹੀਂ ਛੱਡੀ, ਆਪਣੇ ਵੱਲੋਂ ਪੂਰਾ ਜ਼ੋਰ ਲਾਇਆ ਤੇ ਪੱਠਾ ਲਿਆ ਆਪਾਂ ਬਚਾ।
ਮੇਰੇ ਵੀ ਉੱਥੇ ਲੜਾਈ ਹੋ ਗਈ ਲੜਾਈ ਤਾਂ ਉੱਦਾਂ ਮਿਸਟੇਕ ਹੋਈ ਥੋੜ੍ਹੀ ਬਹੁਤੀ। ਮੈਂ ਉਹ ਬੋਲਿਆ ਜਦੋਂ ਮੈਂ ਉਹਨੂੰ ਬੋਲਿਆ ਤਾਂ ਉਹਦੀ ਭੂਆ ਦੀ ਕੁੜੀ ਨੇ ਵਿੱਚ ਕਾਨਫਰੰਸ ਚੱਕ
ਰਿਜ਼ਲਟ ਤੁਹਾਡੇ ਸਾਹਮਣੇ ਆ, ਇਹ ਰਾਣੀ ਖੇਤ ਦੀ ਬਿਮਾਰੀ ਵਿੱਚੋਂ ਨਿਕਲਿਆ ਹੋਇਆ। ਬਾਕੀ ਹੋਰ ਗੱਲਾਂ ਬਾਤਾਂ ਕਰਦੇ ਹਾਂ ਜਾਨਵਰਾਂ ਦੇ ਰੱਖ ਰਖਾਅ ਬਾਰੇ, ਮੈਂ ਤੁਹਾਨੂੰ ਦੱਸਦਾ। ਜਿੱਦਾਂ ਹੁਣ ਮੂਹਰੇ ਗਰਮੀ ਸ਼ੁਰੂ ਹੋ ਜਾਣੀ ਆ ਤੇ ਆਪਾਂ ਕਰਦੇ ਹਾਂ ਗੱਲਾਂ ਬਾਤਾਂ, ਤੁਹਾਨੂੰ ਦੱਸਦਾ।
ਉਹ ਉਹਨੇ ਉਹਨੂੰ ਚੱਕ ਕੇ ਮੇਰੇ ਸੱਸ ਸਹੁਰੇ ਨੂੰ ਦੱਸ ਦਿੱਤਾ, ਉੱਥੋਂ ਗੱਲ ਉਹ ਲੜਦੇ ਲੜਦੇ ਹੁਣ ਦੋ ਸਾਲ ਹੀ ਹੋ ਗਏ ਗੱਲ।
ਏ ਹਟ ਮੁਰਗੀ ਯਾਰ ਜ਼ਿਆਦਾ ਕੌੜੀ ਆ, ਪੱਠੇ ਨੂੰ ਕੁੱਟਦੀ। ਦੱਸਦਾ ਮੈਂ ਤੁਹਾਨੂੰ ਇੱਕ ਮਿੰਟ ਕਿ ਤੁਸੀਂ ਪੱਠੇ ਦਾ ਸ਼ੌਂਕ ਕਰੋ। ਪੱਠਾ ਹੋ ਗਿਆ ਓਕੇ ਹੁਣ। ਤੇ ਜਿਹੜੀਆਂ ਇਹਦੇ ਆਪਾਂ ਟੀਕੇ ਟੂਕੇ ਲਾਏ ਪਹਿਲਾਂ, ਟੀਕੇ ਵੀ ਜ਼ਿਆਦਾ ਮਾੜੇ ਆ, ਡੈਕਸਾ ਡੁਕਸਾ ਜੈਂਟਾਮਾਈਸਿਨ ਲਾਉਂਦੇ ਰਹੇ, ਲੇਕਿਨ ਇਹਦਾ ਪੋਟ ਚੱਲਿਆ ਉਹੀ ਜਿਹੜਾ ਆਪਾਂ ਤੁਹਾਨੂੰ ਦੱਸਿਆ ਵੀ
ਮੈਂ ਵੀ ਕੰਮ ਤੇ ਲੱਗਾ ਸੀਗਾ, ਟ੍ਰਾਂਸਫਰ ਹੋਇਆ ਪਿਆ, ਟ੍ਰਾਂਸਫਰ ਸਾਰਾ ਮੈਂ ਉੱਥੋਂ ਹਟ
ਜਿਹੜੀਆਂ ਆਪਣੇ ਮੂੰਹ ਦੀਆਂ ਲਾਲਾਂ ਹੁੰਦੀਆਂ ਨਾ, ਲਾਰਵਾ ਜਿਹੜਾ, ਉਹ ਇਹਦੇ ਮੂੰਹ 'ਚ ਸੁੱਟਣ ਨਾਲ। ਤਿੰਨ ਦਿਨ ਮੈਂ ਲਗਾਤਾਰ ਟਰੀਟਮੈਂਟ ਕੀਤਾ ਤੇ ਜਾਨਵਰ ਆਪਣਾ ਗਿਆ ਬਚ ਗਿਆ।
ਮੈਂ ਹਸਬੈਂਡ
ਆਪਾਂ ਉਸ ਭਾਜੀ ਦਾ ਵੀ ਧੰਨਵਾਦ ਕਰਦੇ ਹਾਂ, ਠੀਕ ਹੈ, ਕਿਉਂਕਿ ਉਹਦਾ ਤਜਰਬਾ ਕੰਮ ਆਇਆ।
ਕੰਮ ਦੂਰ ਹੋ ਮੈਂ ਇੱਥੇ
ਉਹਦਾ ਜਾਨਵਰ ਕਮਜ਼ੋਰ ਜ਼ਿਆਦਾ ਹੋ ਗਿਆ ਤੇ
ਨੂੰ ਜਾ ਕੇ ਨਾ ਸ਼ਾਮ ਨੂੰ।
ਬਚ ਗਿਆ, ਯਾਨੀ ਕਿ ਕਹਿ ਲਓ। ਬਾਕੀ ਇਹਦੀ ਵਧੀ ਸੀ ਤੇ ਆਪਾਂ ਵੀ ਉਮੀਦ ਨਹੀਂ ਛੱਡੀ ਯਾਰ।
ਹੈਗਾ ਦੋ ਤਿੰਨ ਮਹੀਨੇ।
ਤੇ ਬਾਕੀ ਤੁਸੀਂ ਇੱਧਰ ਸ਼ੌਂਕ ਕਰੋ, ਅੰਡਰਟੇਕ ਨੂੰ ਬੰਦ ਕੀਤਾ ਆ, ਮੈਂ ਇੱਧਰ ਲੈ ਕੇ ਆਉਣਾ ਇਹਦੀਆਂ ਰਾਣੀਆਂ ਨੂੰ ਵੀ, ਉਹ ਪਰਲੇ ਪਾਸੇ ਗਈਆਂ ਆ।
ਤੋਂ ਬਾਅਦ ਫਿਰ ਮੈਂ ਆਇਆ ਪਿਛਲੇ ਮਹੀਨੇ, ਫਰਵਰੀ, ਪਿਛਲੇ ਮਹੀਨੇ ਆਇਆ ਬਾਈ ਤਰੀਕ ਨੂੰ।
ਇੱਕ ਮਿੰਟ, ਇਹ ਇਹ
ਤੇ ਹੁਣ ਆ ਮੈਨੂੰ ਕੰਮ ਦਾ ਉਹ ਸਰਟੀਫਿਕੇਟ ਜਿਹਾ ਬਣਾਉਣਾ ਸੀ, ਇੱਕ ਬੈਂਕ ਦੀ ਕਾਪੀ ਲੈਣ ਆਇਆ ਸੀਗਾ। ਮੇਰੀ ਐਸ ਬੀ I ਦੀ ਕਾਪੀ ਉੱਥੇ ਸਹੁਰਿਆਂ ਦੇ ਪਈ ਉਹਨਾਂ ਨੇ ਤਿਆਰ ਕਰਾਈ ਸੀ ਕਦੇ ਮਹੀਨੇ ਕਰਾ ਦੇਣਾ।
ਤੇ ਇੱਥੇ ਆਪਾਂ ਲੈ ਕੇ ਆਉਂਦੇ ਇਹਦੀਆਂ ਰਾਣੀਆਂ ਇੱਧਰ।
ਨਹੀਂ ਗੱਲਬਾਤ ਠੀਕ ਆ ਪਰ
ਨਹੀਂ, ਆਪਾਂ ਨੂੰ ਲਿਆਉਣੀ ਯਾਰ ਐਵੇਂ ਤੈਨੂੰ ਦੱਸਾਂ, ਕੰਮ ਕਾਫੀ ਵੱਧ ਚੁੱਕਾ, ਬਹੁਤ ਜ਼ਿਆਦਾ ਹੋ ਗਿਆ ਰਸ਼ ਕੰਮ, ਉੱਥੇ ਕਦੀ ਗਿਆ ਵੀ ਨਹੀਂ ਐਵੇਂ ਨਾ ਕਦੀ ਫੋਨ ਕੀਤਾ।
ਖੁੱਲੇ ਖੁੱਲੇ ਖੁੱਲੇ।
ਯਾਰ ਉਹ ਸਹੀ ਹੋਣੀ ਚਾਹੀਦੀ ਆ, ਆਪਣੇ ਚੰਗੀਆਂ ਰਹਿੰਦੀਆਂ।
ਹਾਂ।
ਮੈਂ ਕਿਹਾ ਉਹ ਨਹੀਂ ਕੋਈ ਚੱਕਰ, ਪਤਾ ਕਿੰਨਾ ਯਾਰ ਉਹਦਾ ਫਰਕ ਹੁੰਦਾ ਬੰਦੇ ਦਾ, ਮੈਂ ਕੁੜੀ ਤੂੰ ਤਾਂ ਤੂੰ ਵੀ ਆਪਣੀ
ਆਹੋ ਆ, ਇਹ ਤਾਂ ਗੱਲ ਆ।
ਇਹ ਆਪਾਂ ਇਹਦੀਆਂ
ਦਾ
ਮੇਰਾ ਕੁੜੀ ਨਾਲ ਮੇਰੇ ਨਾਲ ਬਹੁਤ
ਰਾਣੀਆਂ ਇਹਦੀਆਂ ਰਾਣੀਆਂ ਆਪਾਂ ਇੱਧਰ ਲੈ ਆਂਦੀਆਂ ਅੰਡਰਟੇਕਰ ਦੀਆਂ।
ਤੂੰ ਵੀ ਆਪਣੀ ਮੈਂ ਕਿਹਾ ਮੈਂ ਖੱਜਲ
ਅੰਡਰਟੇਕਰ ਨੂੰ ਬੰਦ ਕੀਤਾ ਆ ਕਿਉਂਕਿ ਉਹ ਪੱਠਾ ਫਿਰਦਾ ਸੀ, ਇਹਨੇ ਕੁੱਟਣਾ ਬਹੁਤ ਸੀ ਉਹਨੂੰ।
ਸਾਡੇ ਪਤਾ
ਆਪਣੀ ਚੰਨੋ ਮੁਰਗੀ
ਕੁੜੀ ਇੱਥੋਂ ਜਾਂਦੀ ਸੀ
ਪਾਣੀ ਪੀਂਦੀਆਂ ਪਈਆਂ, ਨਾਲ ਆ ਗਲਬੀ
ਡਿਲੀਵਰੀ
ਕਿਹੜਾ ਕਿਹੜਾ ਪਿੰਡ ਆ?
ਕਾਜਲ ਦੀ ਧੀ।
ਹਰਿਆਣੇ
ਅੱਛਾ, ਹੰਡੋਲੀ।
ਇਹ ਆਹ ਲੱਗਦਾ ਫੇਰ ਦੁਬਾਰਾ ਲੜਨਗੀਆਂ ਮੁਰਗੀਆਂ।
ਹੰਡੋਲੀ ਠੀਕ ਆ, ਠੀਕ ਆ। ਉੱਥੇ ਦੀਆਂ ਕੁੜੀਆਂ ਮੇਰੇ ਨਾਲ ਪੜ੍ਹਦੀਆਂ ਸੀ, ਮੁੰਡਾ ਵੀ ਪੜ੍ਹਦਾ ਸੀ ਮੇਰੇ ਨਾਲ।
ਇਹਨਾਂ ਨੂੰ ਹਟਾਉਣਾ ਮੈਂ, ਇਹਨਾਂ ਦਾ ਕਰਦਾ ਹੱਲ ਇੱਕ, ਇਹਨਾਂ 'ਚ ਬੰਦ ਕਰਨੀ ਪੈਣੀ ਆ,
ਫੇਰ
ਤੇ ਇਹ ਤੋਂ ਚੰਗੀ ਭਲੀ ਗਈ
ਫੇਰ ਲੜਨੋਂ ਹਟਣੀਆਂ।
ਅੱਛਾ,
ਹੂੰ
ਡਿਲੀਵਰੀ ਵਾਲੇ ਦਿਨ ਜਾਂ ਇੱਕ ਦੋ ਦਿਨ ਪਹਿਲਾਂ?
ਉਹ
ਇੱਕ ਮਿੰਟ ਓਏ।
ਅੱਛਾ ਅੱਛਾ, ਪਹਿਲਾਂ ਗਈ ਹੈ।
ਗਈ ਆ, ਫੋਨ ਨਹੀਂ ਕੀਤਾ ਕੋਈ।
ਅੱਛਾ।
ਮੰਮੀ ਨੂੰ ਨਹੀਂ ਕੀਤਾ, ਨਾ ਮੈਨੂੰ ਕੀਤਾ।
ਅੱਛਾ।
ਆਪਣੇ ਇਹ ਸਾਡੇ ਨਾ ਕੋਈ ਲੜਾਈ ਝਗੜੇ ਵਾਲਾ ਸਿਸਟਮ ਹੈ ਨਹੀਂ, ਨਾ ਮੈਂ ਉਹਨੂੰ ਕਦੀ ਐਂ ਵੀ ਹੱਥ ਨਾਲ ਡਰਾਇਆ ਹੋਵੇ, ਉਹ ਵੀ ਨਹੀਂ ਸਾਡਾ ਸਿਸਟਮ ਸੀ।
ਆਹੋ ਆਹੋ,
ਤਿੰਨਾਂ ਚੌਂ ਦਿਨਾਂ ਬਾਅਦ ਫੋਨ ਆਇਆ ਉਹਦਾ ਰਾਤ ਨੂੰ ਦਸ ਦਸ ਦਾ ਟਾਈਮ ਸੀ, ਸਾਢੇ ਨੌ, ਕੋਈ ਗੱਲਬਾਤ ਹੀ ਹੋਈ ਤੇ ਮੈਂ ਕਹਿ ਤਾ, ਮੈਂ ਕਿਹਾ ਚੱਲ, ਮੈਂ ਕਿਹਾ ਸਵੀਰ ਨੂੰ ਗੱਲ ਕਰੀ, ਹੋਰ ਹਿਸਾਬ ਨਾਲ ਮੈਂ ਕੋਲ ਹੀ ਸੀ, ਹੈਗੇ ਸਾਰੇ ਉਹ ਕੋਲ ਹੀ ਸੀ।
ਬਾਕੀ ਤੁਸੀਂ ਕਰੋ ਸ਼ੌਂਕ, ਮੁਰਗੀਆਂ ਲੜ ਪਈਆਂ ਸੀ, ਹਟਾ ਕੇ ਹਟਿਆ।
ਮੈਂ ਕਿਹਾ ਚੱਲਣਾ ਗੱਲ, ਮੈਂ ਕਿਹਾ ਸਵੀਰ ਨੂੰ ਗੱਲ ਕਰੀ। ਮੈਂ ਕਿਹਾ ਹੁਣ ਨਹੀਂ ਮੈਂ ਕਰਨੀ।
ਇਹ ਤਾਂ ਗੱਲ।
ਮੈਂ ਕਿਹਾ ਤੂੰ ਸਿਆਣੇ ਬੰਦੇ ਨਾਲ ਗੱਲ ਕਰਾ ਦੇ ਚਾਚੀ ਨੂੰ। ਮੈਂ ਕਿਹਾ ਆਪਣੀ ਚਾਚੀ ਨਾਲ ਗੱਲ ਕਰਾ। ਤੇ ਉਹ ਬੜਾ ਹੈ ਨਹੀਂ ਉਹਨਾਂ ਦਾ ਸਿਸਟਮ।
ਅੱਛਾ।
ਕਹਿੰਦੀ ਉਹ ਠੀਕ ਨਹੀਂ ਆ, ਬੁਖਾਰ ਚੜ੍ਹਿਆ। ਮੈਂ ਕਿਹਾ ਚਾਚੀ ਨਾਲ ਗੱਲ ਕਰ।
ਤੁਹਾਨੂੰ ਹੁਣ ਜੋੜੇ ਦਾ ਸ਼ੌਂਕ ਕਰਾਉਣੇ, ਜੋੜਾ ਦਿੱਤਾ ਬੰਦ ਕਰ।
ਮੈਂ ਕਿਹਾ ਤੂੰ ਸਵੇਰ ਨੂੰ ਗੱਲ ਕਰ। ਮੇਰੇ ਕੋਲ ਵੀ ਗਾਲ ਹੀ ਨਿਕਲੀ ਬਾਹਰ, ਐਂਕੀ ਗੱਡੀ ਮੈਂ ਸਾਰੇ ਕੋਲ ਸੀ, ਸਪੀਕਰ ਤੇ ਫੋਨ ਲੱਗਾ ਸੀ। ਜਿੱਦਾਂ ਹੀ ਗੱਲ ਨਿਕਲੀ ਨਾਲ ਹੀ ਫੋਨ ਕਰ ਲਿਆ, ਕੋਈ ਗੱਲਬਾਤ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ।
ਬਾਕੀ ਤੁਸੀਂ ਕਰੋ ਸ਼ੌਂਕ। ਮੁਰਗੀਆਂ ਯਾਰ ਇਹ ਗਰਮੀ ਜ਼ਿਆਦਾ ਹੋਈਆਂ, ਲੜਨੋਂ ਹਟਦੀਆਂ ਨਹੀਂ।
ਦੂਜੇ ਦਿਨ ਮੈਂ ਕਰ ਲਿਆ, ਉਹਨਾਂ ਨੇ ਸਾਰਿਆਂ ਨੇ ਮੇਰੇ ਨਾਲ ਗੱਲ ਕੀਤੀ,
ਉਹ ਮੁਰਗੀ ਨੇ ਤਾਂ ਤੱਕਿਆ ਹੀ ਆ, ਸਾਰੀਆਂ ਕਾਬੂ ਕਰ ਲਈਆਂ।
ਉਹਦੀ ਚਾਚੀ ਨੇ, ਤੇ ਘਰੇ ਹੈਗੇ ਸੀ। ਮੈਂ ਕਿਹਾ ਇੱਦਾਂ ਕਹਿੰਦੀ ਸੀ, ਉਹਨਾਂ ਨੇ ਥੋੜ੍ਹੀ ਦੱਸਣਾ ਸੀ ਕੁੜੀਆਂ
ਬਸ ਆਹ ਮੁਰਗੀ ਜਿਹੜੀ ਆ ਇਹੋ ਕਾਬੂ ਨਹੀਂ ਹੋਈ ਹੈਗੀ ਅਜੇ, ਇਹ ਆਪਣਾ ਕਰਤੱਬ ਦਿਖਾਉਂਦੀ ਪਈ ਆ ਕਾਜਲ ਦੀ ਧੀ।
ਮਾੜੀ ਜਿਹੀ ਉਹਨੇ ਕਰ
ਚੰਨੋ ਵੀ ਕਾਬੂ ਹੋ ਗਈ ਆ ਉਹਦੇ, ਚੰਨੋ ਵੀ ਉਹ ਤੋਂ ਪਰੇ ਨੂੰ ਜਾਂਦੀ ਆ, ਕਿਉਂਕਿ ਚੰਨੋ ਦੇ ਵੀ ਉਹਨੇ ਇੱਕ ਜ਼ਬਰਦਸਤ ਦੀ ਸੱਟ ਮਾਰੀ ਤੇ ਚੰਨੋ ਵੀ ਡਰ ਗਈ ਇਹਦੇ ਕੋਲੋਂ।
ਉਹਦਾ ਨਹੀਂ ਤੇ ਮੈਂ ਮੁੱਕਰਦਾ ਵੀ ਨਹੀਂ। ਕੱਢੀ ਆ ਫਿਰ ਮੈਂ ਕੱਢੀ ਆ। ਮੈਂ ਉਹਨੂੰ ਇੱਦਾਂ ਕਿਹਾ, ਮੈਂ ਕਿਹਾ ਮੈਂ ਕਿਹਾ ਮੈਂ ਕਿਹਾ
ਬਾਕੀ ਤੁਸੀਂ ਕਰੋ ਸ਼ੌਂਕ। ਆ ਮੁਰਗੀ ਆਪਾਂ ਚੱਕ ਹੀ ਲੈਂਦੇ ਆ, ਚੜੇਲ ਨਾ ਇਹਦਾ ਰੱਖਿਆ ਆਪਾਂ, ਇਹ ਆਪਣੀ ਚੜੇਲ, ਠੀਕ ਹੈ।
ਮੈਂ ਮੈਂ ਉਹ ਕਹਿੰਦੀ ਸੀ ਤੇ ਉਹਦਾ ਮੈਂ ਕਿਹਾ ਮੈਂ
ਚੜੇਲ ਦੇ ਡੰਡਿਆਂ ਡੁੰਡਿਆਂ ਦਾ ਸ਼ੌਂਕ ਕਰੋ।
ਲਿਆਉਣੀ ਗੱਡੀ ਤੇ ਮੈਂ ਕਿਹਾ ਮੈਂ ਤੇਰੇ ਨਾਲ ਵਾਇਲੈਂਸ ਵਾਲੀ ਲਿਆ। ਮੈਂ ਮੈਂ ਕਿਹਾ ਮੈਂ ਜਾਣਾ ਹੁੰਦਾ, ਮੈਂ ਕਿਹਾ ਮੈਨੂੰ ਸ਼ੌਕ ਨਹੀਂ ਬਾਹਰ ਦਾ।
ਓਏ,
ਉਹ ਕਹਿੰਦਾ ਉਹ ਬਾਅਦ ਚ ਰਸਤੇ 'ਚ ਸਰਦਾਰ ਨੇ
ਉਹਦਾ ਕੰਮ ਖਰਾਬ ਹੋ ਗਿਆ।
ਉਹ ਤੋਂ ਨਹੀਂ ਹੋ ਗਿਆ, ਉਹ ਕੋਈ ਏਡਾ ਤਾਂ ਨਹੀਂ ਚੱਕਰ।
ਬਾਕੀ ਤੁਸੀਂ ਇਸ ਖੂਬਸੂਰਤ ਲਸਾਨੀ ਜੋੜੇ ਦਾ ਸ਼ੌਂਕ ਕਰੋ
ਹੁਣ ਲੈ ਵੀ ਗੱਲ ਬਾਤ।
ਤੇ ਦੱਸੋ ਮੈਨੂੰ ਕਮੈਂਟ ਕਰਕੇ ਵੀ ਤੁਹਾਨੂੰ ਕਿਵੇਂ ਦਾ ਲੱਗਾ ਜੋੜਾ। ਇੱਕ ਮਿੰਟ, ਇੱਥੋਂ ਟੱਚ ਵਰਡ ਵਿਊ ਦਿਖਾਉਣਾ ਤੁਹਾਨੂੰ ਮੈਂ।
ਉਹਨੇ ਗਾਲ ਕੱਢੀ ਆ
ਹੁਣ ਕਰੋ ਸ਼ੌਂਕ।
ਜਈ ਉਹਦੇ ਨਾਲ ਵਿਚਾਰੇ ਬੈਠਾ ਪਿਆ।
ਅੱਜ ਥੋੜ੍ਹੀ ਸਿਹਤ ਇੱਦਾਂ ਹੀ ਆ, ਮੈਂ ਅੱਜ ਤਾਂ ਸਵੇਰ ਦਾ ਉੱਠਿਆ ਨਹੀਂ, ਡਿਊਟੀ 'ਤੇ ਵੀ ਨਹੀਂ ਗਿਆ, ਬੁਖਾਰ ਨੇ ਮੱਤ ਮਾਰੀ ਪਈ ਆ ਯਾਰ।
ਉਹ ਕਹਿੰਦੇ ਅਸੀਂ ਭਜਾਉਣਾ ਇਹਨੂੰ ਪਤਾ ਇਹਨੂੰ ਭਜਾਉਣਾ।
ਮੌਸਮ ਚੇਂਜ ਹੁੰਦਾ ਖਰਿਆ, ਉਹਦੇ ਨਾਲ ਥੋੜ੍ਹੀ ਵਾਇਰਲ ਜਿਹਾ ਹੋ ਗਿਆ।
ਇਹ ਭੈਣ ਚੋਦ ਹੋਣਾ ਮੁੰਡੇ
ਬਾਕੀ ਤੁਸੀਂ ਦੇਖੋ, ਚੰਨੋ ਵੀ ਆ ਗਈ ਲਾਗੇ। ਚੰਨੋ ਕਹਿੰਦੀ ਵੀ ਮੈਨੂੰ ਕਾਹਤੋਂ ਬਾਹਰ ਤਾੜਿਆ ਤੁਸੀਂ, ਛੱਡਿਆ, ਅੰਦਰ ਤਾੜੋ ਮੈਨੂੰ ਵੀ।
ਕੁੜੀ
ਪੂਛ ਦੇ ਖੰਭ ਕੱਢਦੀ ਪਈ ਆ ਚੰਨੋ ਦੇ, ਜਿਹੜੇ ਪੂਛ ਆ ਨਾ ਖਰਾਬ ਹੋ ਗਈ ਆਂਡੇ ਦੇ ਬੈਠੀ ਬੈਠੀ ਦੇ, ਤੇ ਉਹ ਪੂਛ ਦੇ ਜਿਹੜੇ ਖੰਭ ਆ ਨਵੇਂ ਕੱਢਦੀ ਪਈ ਆ ਚੰਨੋ।
ਆਹੋ।
ਤੇ ਬਾਕੀ ਤੁਸੀਂ ਕਰ ਲਿਓ ਸ਼ੌਂਕ।
ਕੁੜੀ ਦੀ ਸਾਨੂੰ ਜਦੋਂ ਪੁੱਛਦਾ ਸੀ।
ਉਹ ਮੁਰਗੀ ਪੈਰ ਮਾਰਨ ਲੱਗ ਪਈ ਆ ਢੇਡ ਤੇ ਜਾ ਕੇ, ਤੇ ਇੱਧਰ ਅੰਡਰਟੇਕਰ ਪੂਰਾ ਐਨ ਚੌੜ ਕਰ ਰਿਹਾ। ਇਹਦੀ ਧੌਣ ਦੇ ਵਾਲ ਖਾਣੇ ਸਟਾਰਟ ਕਰਤੇ, ਸਿਰ ਦੇ ਵੀ ਖਾਂਦੀਆਂ ਪਈਆਂ ਉਹ ਇਕੱਠੀਆਂ ਹੋ ਕੇ।
ਨਹੀਂ, ਮੈਂ ਤਾਂ ਭਾਈ ਮੈਂ ਸਾਢੇ ਛੇ ਪੰਗਾ ਪਿਆ।
ਇਹਦੀਆਂ ਰਾਣੀਆਂ ਜਿਹੜੀਆਂ ਇਹਦੇ ਵਾਲ ਹੀ ਖਾਈ ਜਾਂਦੀਆਂ।
ਇਹ ਵੀ ਪਹਿਲਾਂ ਇਹ ਗਲਤ ਪੰਗਾ ਪਿਆ ਸੀ।
ਇਹਨਾਂ ਦਾ ਵੀ ਟ੍ਰੀਟਮੈਂਟ ਕਰਦਾ, ਕੈਲਸ਼ੀਅਮ ਦੀ ਕਮੀ ਕੁਮੀ ਹੈਗੀ ਇਹਨਾਂ ਨੂੰ, ਤੇ ਕੈਲਸ਼ੀਅਮ ਪਾਣੀ 'ਚ ਜ਼ਿਆਦਾ ਮਾਤਰਾ 'ਚ ਦਿੰਦੇ, ਨਾਲ ਲੂਣ ਵਾਲਾ ਪਾਣੀ ਪੂਣੀ ਲਾਉਂਦੇ ਇਹਨਾਂ ਨੂੰ, ਫਿਰ ਹਟ ਜਾਣਗੀਆਂ।
ਮੈਂ ਘਰੇ ਪੈਸੇ ਦਿੰਦੇ ਰਹੇ, ਮੇਰੇ ਘਰ ਦੇ ਕਹਿੰਦੇ ਆ ਕਿ ਤੂੰ ਕੁਛ ਦਿੱਤਾ ਹੀ ਨਹੀਂ। ਅੱਜ ਵੀ ਇੱਥੇ ਆਉਂਦਾ ਪੰਗਾ ਪਿਆ। ਮੈਂ ਤਾਂ ਇੱਥੇ ਆਉਂਦਾ ਹੀ ਬਹੁਤ ਚਿਰ ਬਾਅਦ ਆ।
ਬਾਕੀ ਤੁਸੀਂ ਚੰਨੋ ਦੀ ਕੁਆਲਿਟੀ ਚੈੱਕ ਕਰੋ, ਅੱਖ ਉੱਖ ਦੇਖੋ ਚੰਨੋ ਦੀ।
ਆਉਂਦਾ ਨਹੀਂ, ਮੈਂ ਤਾਂ ਮੂੰਹ ਜਿਹਾ ਕਰਦਾ ਨਹੀਂ, ਆਉਂਦਾ ਕਈ ਵਾਰੀ ਚਾਰ ਪੰਜ ਮਹੀਨੇ, ਕਈ ਵਾਰੀ ਛੇ ਮਹੀਨੇ।
ਇਹ ਹੁਣ ਦੇਖੋ, ਚੰਨੋ ਆਪ ਕੈਮਰੇ ਮੂਹਰੇ ਆਉਂਦੀ ਆ ਘੁੰਮ ਘੁੰਮ ਕੇ।
ਰੱਖੜੀਆਂ ਤੇ ਆਇਆ ਸੀ, ਉਸ ਤੋਂ ਬਾਅਦ ਮੈਂ ਜਾ ਕੇ ਦੋ ਮਹੀਨੇ, ਮੈਂ ਕਿਹਾ ਦੋ ਮਹੀਨੇ ਬਾਅਦ ਜਾ ਕੇ ਆਇਆ।
ਆਹੋ, ਮੈਂ ਤੂੰ ਤਾਂ ਚੱਲ ਤੂੰ ਤਾਂ ਸਾਲਾ ਕੰਮ ਕਰਨਾ ਹੈ।
ਤੇ ਉਹ ਫਿਰਦਾ ਆਪਣਾ ਸਲੇਟੀ ਪੱਠਾ
ਰਾਜੂ ਨਹੀਂ ਟੱਕਰੇ ਕਦੇ।
ਆ ਵੀ ਪੁੱਛਦਾ ਇਹ, ਕਹਿੰਦਾ ਰਾਜੂ ਨਹੀਂ ਟੱਕਰਿਆ, ਗੋਪੀ ਨੇ ਤਾਂ ਕਹਿੰਦਾ ਅੰਮ੍ਰਿਤ ਛਕਿਆ।
ਆ, ਗਲਵਾ ਪੱਠਾ।
ਕਦੇ ਮੈਨੂੰ ਇੱਕ ਦਿਨ ਟੱਕਰਿਆ ਵੀ
ਤੇ
ਗੋਪੀ ਨੂੰ ਮੈਂ ਦੋ ਕੁ ਵਾਰੀ ਫੋਨ
ਨਹੀਂ ਬਾਹਰ।
ਇੱਥੇ ਆਪਾਂ ਅੱਜ ਦੇ ਵਲੋਗ the and ਕਰਦੇ, ਜ਼ਿਆਦਾ ਲੰਬਾ ਨਹੀਂ ਖਿੱਚਦੇ ਕਿਉਂਕਿ ਆਪਣੇ ਮਿੱਤਰ ਦੋਸਤ ਆਪਣਾ ਪਤਾ ਲੈਣ ਆਏ ਆ, ਚਿਰ ਬਾਅਦ ਆਏ ਆ, ਤੇ ਮਿਲਦੇ ਆ ਇਹਨਾਂ ਨਾਲ, ਕਰਦੇ ਆ ਯਾਰ ਦੋਸਤਾਂ ਨਾਲ ਗੱਲਾਂ ਬਾਤਾਂ।
ਕੀਤਾ, ਮੈਂ ਵਿੱਚ ਵਿੱਚ ਕਰਦਾ ਰਹਿੰਦਾ, ਚੱਲ ਉਹਨੂੰ ਕਈ ਵਾਰੀ ਮੈਸੇਜ ਕਰ ਦਿੰਦਾ, ਤੇਰਾ ਤਾਂ ਨੰਬਰ ਵੀ ਹੈ ਨਹੀਂ। ਪਹਿਲਾਂ ਸੀਗਾ ਮੇਰੇ ਤੋਂ ਕਰਿਓ ਫੋਨ ਖਰਾਬ ਹੋ ਗਿਆ, ਉਹਨੂੰ ਚੇਂਜ ਕੀਤਾ ਤਾਂ
ਇੱਥੇ ਆਪਾਂ ਅੱਜ ਦੇ ਵਲੋਗ the and ਕਰਦੇ ਆ। ਜੇ ਆਪਣਾ ਚੈਨਲ ਵਧੀਆ ਲੱਗਦਾ, ਸਬਸਕ੍ਰਾਈਬ ਕਰੋ ਦੱਬ ਕੇ।
ਹੁਣ ਇਹ 'ਚ ਨੰਬਰ ਹੀ ਬਹੁਤ ਹੋਇਆ, ਬਹੁਤ ਜ਼ਿਆਦਾ ਨੰਬਰ ਹੋ ਗਏ।
ਜੇ ਆਪਣੀਆਂ ਗੱਲਾਂ ਬਾਤਾਂ ਵਧੀਆ ਲੱਗਦੀਆਂ ਤਾਂ ਕਮੈਂਟ ਕਰੋ ਦੱਬ ਕੇ, ਸਪੋਰਟ ਕਰੋ ਆਪਣੇ ਭਰਾ ਨੂੰ ਖਿੱਚ ਕੇ ਪੂਰੀ।
ਮੈਂ ਕਹਿੰਦਾ ਸੇਵ ਕਰ
ਤੇ ਮਿਲਦੇ ਆ ਫਿਰ ਅਗਲੇ ਵਲੋਗ 'ਚ, ਠੀਕ ਹੈ?
ਮੈਂ ਪਿੱਛੇ ਬੈਠਾ ਜਦੋਂ ਨੰਬਰ ਪਹਿਲਾਂ ਤਾਂ ਬਹੁਤ ਜ਼ਿਆਦਾ ਸੀਗਾ।
ਕਈ ਵੇਲੇ ਵੀ ਨਹੀਂ ਵੀ ਪਤਾ
ਤਦ ਤੱਕ ਲਈ ਰੱਬ ਰਾਖਾ,
ਹਾਂ, ਹੁਣ ਇੱਕ ਹਜ਼ਾਰ ਤੋਂ ਜ਼ਿਆਦਾ ਨੰਬਰ ਹੈ ਮੇਰੇ ਤੋਂ ਭੈਣ ਚੋਦ।
ਠੀਕ ਹੈ?
ਮੈਂ ਕਿਹਦਾ ਕਿਹਦਾ, ਕਈ ਵਾਰੀ ਮੈਂ ਉੱਦਾਂ ਬੈਠਾ ਖਾਲੀ ਵੇਲਾ ਨਾ ਸੇਮ, ਮੈਂ ਕਿਹਾ ਫੋਨ ਕਾਹਤੋਂ ਬਿਜ਼ੀ ਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਮੈਂ ਉਹਨੂੰ ਚੱਕ ਕੇ ਗਾਲਾਂ ਕੱਢ ਦਿੱਤੀਆਂ। ਉਹਨੇ ਮੈਨੂੰ ਦੱਸਿਆ ਨਹੀਂ, ਮੁੜ ਕੇ ਉਹਨੇ ਕਿਤੇ ਫੇਰ ਫੋਨ ਵਿੱਚ ਆਪਣੇ ਤੁਹਾਨੂੰ ਦੱਸਿਆ ਭੂਆ ਦੀ ਕੁੜੀ ਨੂੰ ਲਾਇਆ ਹੋਇਆ ਸੀ, ਏਦਾਂ ਏਦਾਂ ਕਰਕੇ ਮੈਨੂੰ ਰਾਜੂ ਬੋਲਿਆ। ਮੈਂ ਉੱਥੇ ਬੋਲ ਪਿਆ, ਮੈਂ ਉਹਦੀ ਕੋਈ ਗੱਲ ਹੀ ਨਹੀਂ ਸੁਣੀ।